Navjot Singh Sidhu ਨੇ ਪਹਿਲਾਂ ਰਾਜ ਸਭਾ ਤੋਂ ਅਸਤੀਫਾ ਦਿੱਤਾ ਤੇ ਹੁਣ ਬੀਜੇਪੀ ਤੋਂ ਅਸਤੀਫਾ ਦਿੱਤਾ। Navjot Kaur Sidhu ਬੀਜੇਪੀ ਦੇ ਨਾਲ ਨੇ, ਉਹ ਅਸਤੀਫਾ ਕਿਉਂ ਨਹੀਂ ਦੇ ਰਹੇ ਔਰ ਨਵਜੋਤ ਸਿੰਘ ਸਿੱਧੂ ਨੇ ਕਿਉਂ ਅਸਤੀਫਾ ਦਿੱਤਾਗਾ? ਸਾਡੇ ਨਾਲ ਨਵਜੋਤ ਕੌਰ ਸਿੱਧੂ ਨਾਲ ਗੱਲਬਾਤ ਕਰਦੇ ਹਾਂ। ਮੈਮ, ਸਭ ਤੋਂ ਪਹਿਲਾਂ ਦੱਸੋ ਕਿ ਨਵਜੋਤ ਸਿੰਘ ਸਿੱਧੂ ਨੇ ਹੁਣ ਕਿਉਂ ਅਸਤੀਫਾ ਦਿੱਤਾ, ਉਦੋਂ ਕਿਉਂ ਨਹੀਂ ਦਿੱਤਾ ਜਦੋਂ ਰਾਜ ਸਭਾ ਦਿੱਤਾ ਸੀ?
ਉਹਨਾਂ ਨੇ ਜਿੱਦਣ ਸੋਚਿਆ ਸੀਗਾ, ਉਹਨਾਂ ਨੇ ਬੜਾ ਕਲੀਅਰਲੀ ਕਿਹਾ ਸੀਗਾ ਕਿ ਬੀਜੇਪੀ ਚਾਹੁੰਦੀ ਨਹੀਂ ਕਿ ਮੈਂ ਪੰਜਾਬ 'ਚ ਕਰਾਂ। ਉਹਨਾਂ ਦੀ ਅਜ਼ੰਪਸ਼ਨ ਇਹ ਸੀ ਐਂਡ ਬਹੁਤ ਬਹੁਤ ਸਾਰੇ ਸੀਨੀਅਰ ਲੀਡਰਸ ਕਦੇ ਵੀ ਰਿਟਨ ਨਹੀਂ ਭੇਜਦੇ। ਉਹ ਅਜ਼ਿਊਮ ਕੀਤਾ ਜਾਂਦਾ ਹੈ ਆਲਰੇਡੀ ਕਿ ਆਲਰੇਡੀ ਜੇ ਰਾਜ ਸਭਾ ਤੋਂ ਰਿਜ਼ਾਈਨ ਕਰਤਾ, ਮਤਲਬ ਪਾਰਟੀ ਤੋਂ ਰਿਜ਼ਾਈਨ ਕਰਤਾ। ਪਰ ਜੋ ਇੱਥੇ ਪ੍ਰੋਪਗੈਂਡਾ ਚਲਾਇਆ ਜਾ ਰਿਹਾ ਸੀਗਾ ਕਿ ਉਹ ਸਟਿਲ ਬੀਜੇਪੀ ਦਾ ਪਾਰਟ ਹੈ ਤੇ ਫਰੰਟ ਬਣਾ ਰਿਹਾ ਹੈ, ਸ਼ਾਇਦ ਉਹਨਾਂ ਨੂੰ ਕਿਸੇ ਪਾਰਟੀ ਵੱਲੋਂ ਹੀ ਭੇਜਿਆ ਗਿਆ ਹੈ ਇਹਨਾਂ ਦੀ ਗੇਮ ਸਪੋਇਲ ਕਰਨ ਜਾਂ ਅਕਾਲੀ ਦਲ ਨੂੰ ਫੇਵਰ ਕਰਨ। ਸੋ ਉਹਨੂੰ ਕਲੀਅਰ ਕਰਨ ਲਈ ਬਹੁਤ ਜ਼ਿਆਦਾ ਜ਼ਰੂਰੀ ਸੀ ਕਿ ਉਹ ਰਿਜ਼ਾਈਨ ਕਰਕੇ ਦੱਸਣ ਕਿ he is no longer a part of BJP and in any case he will not support Akali Dal.
ਹੁਣ ਤੁਸੀਂ ਕਿਉਂ ਨਹੀਂ ਅਸਤੀਫਾ ਦੇ ਰਹੇ ਹੋ? ਤੁਸੀਂ ਕਿਉਂ ਕਹਿ ਰਹੇ ਹੋ ਬਾਰ-ਬਾਰ ਬਾਰ-ਬਾਰ ਕਿ ਮੈਂ ਬੀਜੇਪੀ ਦੇ ਨਾਲ ਹਾਂ?
ਮੈਂ ਤੁਹਾਨੂੰ ਇਹ ਕਹਿ ਰਹੀ ਹਾਂ ਕਿ ਮੈਂ ਐਜ਼ ਅ ਐਮਐਲਏ ਆਪਣੇ ਹਲਕੇ ਦੇ ਲੋਕਾਂ ਨੂੰ ਪੁੱਛਦੀ ਹਾਂ, ਮੇਰੇ ਕੰਮ ਚੱਲ ਰਹੇ ਹੈ, ਮੈਂ ਕੰਮ ਛੱਡ ਕੇ ਉਹਨਾਂ ਨੂੰ ਸੜਕ ਤੇ ਬਹਿ ਜਾ, ਮੈਨੂੰ ਕੋਈ ਜਸਟੀਫਿਕੇਸ਼ਨ ਹੈ ਹੀ ਨਹੀਂ ਇਸ ਗੱਲ ਦੀ। ਮੈਂ ਪ੍ਰੈਕਟੀਕਲੀ ਗੱਲ ਕਰਦੀ ਹਾਂ। ਜਿੱਦਣ ਮੈਨੂੰ ਲੱਗੇ ਕਿ ਕੋਈ ਫਰੰਟ, ਕੋਈ ਪੋਲੀਟੀਕਲ ਪਾਰਟੀ ਹੋਵੇ, ਕੋਈ ਫਰੰਟ ਹੋਵੇ ਜਿਹੜਾ ਤਿਆਰ ਹੋ ਕੇ ਪੰਜਾਬ ਦੇ ਹਿੱਤ ਦੇ ਵਿੱਚ ਦਿਖਾਏ ਕਿ ਹਾਂ, ਰੀਅਲੀ ਪੰਜਾਬ ਦੇ ਲਈ ਕੰਮ ਕਰ ਸਕਦੇ ਹਾਂ, ਬਦਲਾਵ ਕਰ ਸਕਦੇ ਹਾਂ, then I would like to be a part of the system. Otherwise I would much more prefer ਕਿ ਮੈਂ ਇੱਕ ਆਪਣੀ ਐਨਜੀਓ ਚਲਾ ਲਾਂ ਜਾਂ ਮੈਂ ਆਪਣਾ ਮੈਡੀਕਲ ਪ੍ਰੋਫੈਸ਼ਨ ਕਰ ਲਾਂ।
ਰਾਜਨੀਤੀ 'ਚ ਪਰਸੈਪਸ਼ਨ ਕੰਮ ਕਰਦੀ ਹੈਗੀ। ਪਰਸੈਪਸ਼ਨ ਇਹ ਬਣ ਰਹੀ ਹੈ ਕਿ ਤੁਸੀਂ ਜਦੋਂ ਬਾਰ-ਬਾਰ ਕਹਿੰਦੇ ਹੋ ਮੈਂ ਬੀਜੇਪੀ ਦੇ ਨਾਲ ਹਾਂ, ਕਿ ਤੁਸੀਂ ਆਪਦੀ ਸੁਵਿਧਾ ਦੇਖ ਰਹੇ ਹੋਗੇ।
ਮੈਂ
ਪਰਸੈਪਸ਼ਨ ਤੁਹਾਡੇ ਖਿਲਾਫ ਗਲਤ ਬਣ ਰਹੀ ਹੈ। ਤੁਹਾਨੂੰ ਲੱਗਦਾ ਨਹੀਂਗਾ ਕਿ ਅਸਤੀਫਾ ਦੇ ਦੇਣਾ ਚਾਹੀਦਾ?
ਕਿਹੜੀ ਸੁਵਿਧਾ? ਹੁਣ ਤੁਸੀਂ ਦੱਸੋ, ਗੱਡੀ ਆਪਣੀ, ਹੁਣ ਤਾਂ ਤੁਸੀਂ ਸੀਪੀਐਸ ਵੀ ਨਹੀਂ ਰਹੇ, ਹੁਣ ਕਿਹੜੀ ਸੁਵਿਧਾ? ਐਂਡ ਮੈਡਮ ਸਿੱਧੂ ਜੋ ਆਪਣਾ ਖਰਚਾ ਕਰਦੀ ਹੈ ਆਪਣੀ, ਜੇ ਬੀਜੇਪੀ ਤੋਂ ਕੋਈ ਫਾਇਦੇ ਲੈਣੇ ਹੁੰਦੇ ਤਾਂ ਅੱਜ ਤੱਕ 12 ਸਾਲਾਂ ਚੋਂ ਬੀਜੇਪੀ ਕਹਦੇ ਇੱਕ ਬੰਦੇ ਦੀ ਨੌਕਰੀ ਲਿੱਤੀ ਹੋਵੇ। ਜਿੰਨੇ ਮੈਂ ਟੂਰ ਕੀਤੇ, ਦਿੱਲੀ ਮਿਨਿਸਟਰਸ ਨੂੰ ਮਿਲੀ, 1 ਰੁਪਈਆ ਨਾ ਤੋਂ ਲਿੱਤਾ ਹੋਵੇ, ਕਦੇ ਐਲਟੀਸੀ ਲਿੱਤੀ ਹੋਵੇ। ਮੇਰੀਆਂ ਪ੍ਰਾਈਵੇਟ ਗੱਡੀਆਂ ਚੱਲਦੀਆਂ, ਆਪਣਾ ਪੈਟਰੋਲ ਪਾ ਕੇ ਸਰਕਾਰ ਤੋਂ ਪੈਟਰੋਲ ਲਿੱਤਾ ਹੋਵੇ। ਹੁਣ ਤਾਂ ਸੀਪੀਐਸ ਦਾ ਹੱਕ ਵੀ ਨਹੀਂ ਰਿਹਾ, ਹੁਣ ਕਿਹੜੇ ਫਾਇਦੇ ਰਹਿ ਗਏ? ਹੁਣ ਤਾਂ ਤਨਖਾਹ ਹੈ, ਡਾਕਟਰ ਦੀ ਤਨਖਾਹ ਤਿੰਨ ਗੁਣੀ ਸੀ, ਹੁਣ ਉਸ ਤੋਂ ਤਿੰਨ ਗੁਣੀ ਘੱਟ ਹੈ। ਪਰ ਲੋਕਾਂ ਨੂੰ ਛੱਡ ਕੇ ਜਾਵਾਂ, ਜਿਵੇਂ ਪਹਿਲਾਂ ਅਰਵਿੰਦ ਕੇਜਰੀਵਾਲ ਭਗੌੜਾ ਹੋ ਗਿਆ ਜੀ, ਭੱਜ ਗਿਆ ਜੀ, ਹੁਣ ਵੀ ਤਾਂ ਉਹੀ ਹੁੰਦਾ। ਐਮਐਲਏ ਜਦੋਂ ਆਪਣੇ ਲੋਕਾਂ ਨੂੰ ਛੱਡ ਕੇ ਭੱਜਦਾ ਤਾਂ ਲੋਕ ਕਹਿੰਦੇ ਭਗੌੜਾ ਹੋ ਗਿਆ। ਮੈਂ ਆਪਣੇ ਕੰਮਾਂ ਕਰਕੇ ਉੱਥੇ ਹਾਂ।
ਪ੍ਰਗਟ ਸਿੰਘ ਭਗੌੜੇ ਹੋ ਗਏ,
ਨਹੀਂ, ਉਹਨਾਂ ਦੇ ਕੰਮ, ਉਹਨਾਂ ਨੂੰ ਪੈਸੇ ਨਹੀਂ ਮਿਲੇ ਸੀ। ਉਹਨਾਂ ਨੇ ਤਾਂ ਇਹੀ ਜਸਟੀਫਾਈ ਕੀਤਾ ਕਿ ਮੇਰੇ ਤਾਂ ਜਿਹੜੇ ਪ੍ਰੋਜੈਕਟ ਹੈ ਉਹੀ ਗਲਤ ਕੀਤੇ ਕਿ
ਨਵਜੋਤ ਸਿੰਘ ਸਿੱਧੂ ਭਗੌੜੇ ਹੋ ਗਏ, ਉਹਨਾਂ ਨੇ ਵੀ ਤਾਂ ਰਿਜ਼ਾਈਨ ਦਿੱਤਾ ਹੈਗਾ।
Navjot Singh Sidhu is not holding any post, you should understand. ਉਹਨਾਂ ਨੇ ਰਾਜ ਸਭਾ ਛੱਡ ਦਿੱਤੀ, he is not holding any post. So ਭਗੌੜੇ ਹੋਣ ਦਾ ਮਤਲਬ ਹੀ ਨਹੀਂ। ਪੋਸਟ ਹੈ, ਤੁਸੀਂ ਕਿਸੇ ਕਨਸਟੀਟੂਐਂਸੀ ਨੂੰ ਰਿਪਰੈਜ਼ੈਂਟ ਕਰ ਰਹੇ ਹੋ, ਤੁਸੀਂ ਉਹਨਾਂ ਦੇ ਲੀਡਰ ਚੁਣੇ ਹੋਏ ਹੋ, ਤਾਂ ਛੱਡ ਦਿਓ, that is wrong.
ਨਹੀਂ, ਇੱਕ ਗੱਲ ਇਹ ਵੀ ਕਹੀ ਜਾ ਰਹੀ ਹੈ ਕਿ ਤੁਸੀਂ ਮੌਕਾ ਦੇਖਦੇ ਹੋਗੇ, ਜਦੋਂ ਮੌਕਾ ਤੁਹਾਨੂੰ ਲੱਗਦਾ ਸੀ ਆਮ ਆਦਮੀ ਪਾਰਟੀ ਦੇ ਪੱਖ 'ਚ ਆ ਤੇ ਤੁਸੀਂ ਆਮ ਆਦਮੀ ਪਾਰਟੀ ਦੀ ਪ੍ਰਸ਼ੰਸਾ ਕਰ ਰਹੇ ਸੀ, ਹੁਣ ਤੁਸੀਂ ਆਮ ਆਦਮੀ ਪਾਰਟੀ ਨੂੰ ਗਾਲਾਂ ਕੱਢਣ ਲੱਗੇ।
ਮੈਂ ਹਮੇਸ਼ਾ ਸੋਸ਼ਲ ਇਸ਼ੂਜ਼ ਤੇ ਗੱਲ ਕਰਦੀ ਹਾਂ। ਮੈਂ ਅੱਜ ਤੱਕ ਕਿਹਾ ਕਿ ਮੈਨੂੰ ਉਹਨਾਂ ਦਾ ਕੀ ਪਸੰਦ ਆਇਆ? ਮੈਨੂੰ ਉਹ ਜਾਣਦਾ ਹੀ ਨਹੀਂ, ਮੈਂ ਕੀ ਕਮੈਂਟ ਕਰਦੀ? ਤੇ ਜੇ ਮੈਂ ਕਮੈਂਟ ਕਰਦੀ, ਮੈਂ ਮਿਲ ਕੇ ਕਹਿ ਦਿੰਦੀ ਉਹਨਾਂ ਨੂੰ, ਮੈਂ ਜੁਆਇਨ ਕਰ ਲੈਂਦੀ, ਜੇ ਮੈਨੂੰ ਇੰਨਾ ਹੀ ਸਟਰੋਂਗ ਉਹਨਾਂ ਦੇ ਬਾਰੇ ਹੁੰਦਾ। ਲੋਕਾਂ ਨੂੰ ਸਾਰਿਆਂ ਨੂੰ ਪਰਸੈਪਸ਼ਨ ਬਦਲੀ ਹੈ, ਮੇਰੀ ਕਿਉਂ ਬਦਲੀ ਹੈ? ਸਾਰੇ ਪੰਜਾਬ ਦੀ ਪਰਸੈਪਸ਼ਨ ਬਦਲੀ ਹੈ। ਕਿਉਂ ਬਦਲੀ ਹੈ? ਕਿਉਂਕਿ ਜੋ ਉਹਨਾਂ ਦੇ ਕਾਂਡ ਸਾਹਮਣੇ ਆਏ, ਉਹਦੇ ਕਰਕੇ ਲੋਕਾਂ ਦੀ ਪਰਸੈਪਸ਼ਨ ਬਦਲੀ ਹੈ, ਇਕੱਲੀ ਮੇਰੀ ਬਦਲੀ ਹੈ?
ਜਦੋਂ ਤੁਸੀਂ ਗਾਲਾਂ ਕੱਢਣੀਆਂ ਸ਼ੁਰੂ ਕੀਤੀਆਂ ਨੇ ਆਮ ਆਦਮੀ ਪਾਰਟੀ ਨੂੰ, ਉਦੋਂ ਅਜੇ ਇਹੋ ਜਿਹਾ ਕੁਝ ਨਹੀਂ ਆਇਆ ਸੀ।
ਐਂਡ
ਉਦੋਂ ਤਾਂ ਸਿਰਫ ਸਿੱਧੂ ਦੀ ਕਿਉਂਕਿ ਗੱਲ ਨਹੀਂ ਬਣੀ, ਉਹਦੇ ਤੋਂ ਬਾਅਦ ਤੁਸੀਂ ਅਟੈਕ ਕਰਨਾ ਸ਼ੁਰੂ ਕਰਤਾ।
ਬਿਲਕੁਲ ਵੀ ਨਹੀਂ। ਉਦੋਂ ਉਹਨਾਂ ਦੇ ਰੇਪ ਕੇਸਸ ਐਂਡ ਉਹਨਾਂ ਦੇ ਜਿਹੜੇ 14 ਮੈਂਬਰਸ ਹੈ, ਉਹਨਾਂ ਦੇ ਅਗੇਂਸਟ ਆਰਟੀਆਈ ਐਕਟਿਵਿਸਟ ਨੇ ਮੈਨੂੰ ਦਿਖਾਇਆ, ਮੈਨੂੰ ਆ ਕੇ ਸਾਰਿਆਂ ਨੇ ਮਿਲੇ ਤੇ ਮੈਨੂੰ ਦਿਖਾਇਆ ਕਿ ਆਹ ਦੇਖੋ ਮੈਡਮ, ਇਹਨਾਂ ਦੇ ਜਿਹੜੇ ਕੈਂਡੀਡੇਟਸ ਮਿਲੇ ਹੈ, ਇਹਨਾਂ ਦਾ ਕੀ ਹਾਲ ਹੈ, ਇਹਨਾਂ ਦੇ 14 ਦੇ ਕ੍ਰਿਮੀਨਲ ਕੇਸਸ ਹੈ, ਵੋਲੰਟੀਅਰਸ ਨੂੰ ਪੁੱਛਿਆ ਨਹੀਂ ਗਿਆ, ਦਿੱਲੀ ਤੋਂ ਇੰਪਲਾਂਟਡ ਲੀਡਰਸ ਆਏ। ਸੋ ਉਹ ਲੋਕਾਂ ਨੂੰ, ਨਵੇਂ ਬੰਦਿਆਂ ਨੂੰ ਉਹੋ ਜਿਹਾ ਮੌਕਾ ਦੇਣਾ ਕਿ ਜਿਹੜੇ ਪਹਿਲਾਂ ਹੀ ਇਮਾਨਦਾਰ ਨਹੀਂ ਹੈ ਜਾਂ ਪਹਿਲਾਂ ਹੀ ਉਹਨਾਂ ਤੇ ਕਰਪਸ਼ਨ ਦੇ ਚਾਰਜੇਸ ਹੈ, ਪੰਜਾਬ ਨੂੰ ਕੀ ਦੇਣਗੇ ਉਹ? ਤੁਸੀਂ ਫੇਸਿਸ ਚੰਗੇ ਲੈ ਕੇ ਆਓ ਜਿਨ੍ਹਾਂ ਤੇ ਲੋਕਾਂ ਨੂੰ ਦਾਗ ਨਾ ਹੋਵੇ, ਕੋਈ ਦਾਗ ਨਾ ਹੋਵੇ, ਤਾਂ ਤਾਂ ਤੁਸੀਂ ਇੱਕ ਆਲਟਰਨੇਟਿਵ ਦੇ ਰਹੇ ਹੋ।
ਨਹੀਂ, ਹੁਣ ਸਰਕਾਰ, ਤੁਸੀਂ ਉਦੋਂ ਕਹਿੰਦੇ ਸੀ 8 10 ਚੋਂ 8 ਵੋਟਾਂ ਆਮ ਆਦਮੀ ਪਾਰਟੀ ਨੂੰ ਪੈਣ ਜਾ ਰਹੀਆਂ ਨੇ, ਅੱਜ ਤੋਂ 2 ਮਹੀਨੇ ਪਹਿਲਾਂ ਇਹ ਗੱਲ ਤੁਸੀਂ ਮੈਨੂੰ ਕਹੀ ਸੀ।
ਹਾਂ।
ਹੁਣ 10 ਚੋਂ 8 ਵੋਟਾਂ ਕਿਹਨੂੰ ਪੈ ਰਹੀਆਂ ਨੇ?
ਨਹੀਂ, ਕਿਸੇ ਨੂੰ ਵੀ ਨਹੀਂ। ਹੁਣ ਤਾਂ ਲੋਕ ਅਟਰਮੋਸਟ ਕਨਫਿਊਜ਼ਨ ਚ ਹੈ ਐਂਡ ਹੁਣ ਦੁਆਬਾ, ਮਾਲਵਾ, ਮਾਝਾ ਅਲੱਗ-ਅਲੱਗ ਸੋਚ ਹੈ। Basically people are totally confused because ਇੱਕ ਵੇਵ ਸੀ ਬਹੁਤ ਜ਼ਿਆਦਾ ਸਟਰੋਂਗ ਉਹਨਾਂ ਦੇ ਵੱਲ ਜਾ ਰਹੀ, ਜਿਹੜੀ ਬਹੁਤ ਛੇਤੀ ਉਹਨਾਂ ਦਾ ਗ੍ਰਾਫ ਨੀਚੇ ਆਇਆ। So I am as confused as people are because
Navjot Singh Sidhu ਨੂੰ ਵੀ ਨਹੀਂ ਵੋਟਾਂ ਪੈਣਗੀਆਂ ਅਗਰ ਚੌਥਾ ਫਰੰਟ ਬਣਦਾ?
ਨਹੀਂ, ਮੈਂ ਕੁਝ ਨਹੀਂ ਕਹਿ ਸਕਦੀ। ਇੱਕ ਇਮਾਨਦਾਰ ਆਲਟਰਨੇਟਿਵ ਦੇਣਾ ਜ਼ਰੂਰੀ ਹੈ। ਜੇ ਲੋਕ ਨਹੀਂ ਚਾਹੁੰਦੇ ਕਿ ਇਮਾਨਦਾਰ ਬੰਦੇ ਆ ਕੇ ਪੰਜਾਬ ਨੂੰ ਸੰਭਾਲਣ, ਲੋਕਾਂ ਦੀ ਪ੍ਰੋਬਲਮ ਹੈ, ਪਰ ਇਹ ਨਹੀਂ ਹੋਣਾ ਚਾਹੀਦਾ ਕਿ ਨਵਜੋਤ ਸਿੱਧੂ ਜਾਂ ਉਹਦੇ ਨਾਲ ਦੇ ਇਮਾਨਦਾਰ ਬੰਦਿਆਂ ਵੱਲੋਂ ਕੋਸ਼ਿਸ਼ ਨਹੀਂ ਕੀਤੀ ਗਈ ਪੰਜਾਬ ਨੂੰ ਬਚਾਉਣ ਦੀ।
ਕਿਹੜੀ ਪਾਰਟੀ ਤੁਹਾਨੂੰ ਲੱਗਦਾ ਇਸ ਟਾਈਮ ਮਜ਼ਬੂਤ ਆ ਗਈ, ਕਿਹੜੀ ਪਾਰਟੀ ਦਾ ਹੱਥ ਉੱਪਰ ਆਗਾ?
ਫਿਲਹਾਲ ਇਸ ਪ੍ਰੈਜ਼ੈਂਟ ਮੋਮੈਂਟ ਤੇ ਕਿਸੇ ਦਾ ਵੀ ਹੱਥ ਉੱਪਰ ਨਹੀਂ ਹੈ, ਸਾਰੇ ਬਰਾਬਰ ਦੇ ਪਲੇਟਫਾਰਮ ਤੇ ਫਲੋਟ ਕਰ ਰਹੇ ਹੈ।
ਜਿਹਦਾ ਤੁਸੀਂ ਹਿੱਸਾ ਬਣ ਜਾਓਗੇ, ਉਹਦਾ ਹੱਥ ਉੱਪਰ ਹੋ ਜਾਊਗਾ?
ਬਿਲਕੁਲ ਵੀ ਨਹੀਂ। ਜਿਹੜੇ ਚੰਗੀ ਲੀਡਰਸ਼ਿਪ ਦੇ, ਇੱਕ ਬੰਦੇ ਨਾਲ ਥੋੜੀ ਪਾਰਟੀ ਬਣਦੀ ਹੈ। ਮੈਂ ਤਾਂ ਉਸ ਪਾਰਟੀ ਦਾ ਹਿੱਸਾ ਬਣੂਗੀ ਜਿਹੜੇ ਮੈਨੂੰ ਗੁੱਡ ਲੀਡਰਸ਼ਿਪ ਦਿਖਾਣਗੇ। I am just going to be a part and I don't even know they will accept me as a part of it or not, but I can volunteer to work for those people ਜਿਹੜੇ ਮੈਨੂੰ ਲੱਗਣ ਪੰਜਾਬ ਦੇ ਹਿੱਤ 'ਚ ਹੈ, ਪੰਜਾਬ ਦੇ ਹਿੱਤ 'ਚ ਗੱਲ ਕਰਦੇ ਹੈ, ਪੰਜਾਬ ਦੇ ਭਲੇ ਦੀ ਗੱਲ ਕਰਨਗੇ। ਮੈਂ ਤੁਹਾਨੂੰ ਪਹਿਲਾਂ ਕਿਹਾ, otherwise I might as well prefer to open a NGO and work in a medical profession.
ਚੌਥੇ ਫਰੰਟ ਦਾ ਹਿੱਸਾ ਬਣੋਗੇ ਹੁਣ? ਕਿਉਂਕਿ ਤੁਹਾਡੇ ਪਤੀ ਤਾਂ ਲਗਾਤਾਰ ਐਲਾਨ ਕਰ ਰਹੇ ਨੇ ਨਵੇਂ ਨਵੇਂ, ਵੱਡੀ ਪ੍ਰੈਸ ਕਾਨਫਰੰਸ ਕੀਤੀ, ਤੁਸੀਂ ਫਿਰ ਵੀ ਉਹਨਾਂ ਦਾ ਹਿੱਸਾ ਨਹੀਂ ਬਣਦੇ। ਸਾਰੇ ਪੰਜਾਬ ਚੋਂ ਲੋਕ ਉਹਨਾਂ ਨਾਲ ਆਉਣ ਨੂੰ ਤਿਆਰ ਨੇ, ਉਹਨਾਂ ਦੇ ਵਾਈਫ ਉਹਨਾਂ ਦੇ ਨਾਲ ਨਹੀਂ ਆ ਰਹੇ। ਤੁਹਾਨੂੰ ਲੱਗਦਾ ਇਹ ਗਲਤ ਪਰਸੈਪਸ਼ਨ ਜਾ ਰਹੀ ਹੈ?
ਜੇ ਉਹਨਾਂ ਦੀ ਵਾਈਫ ਹਮੇਸ਼ਾ ਕਹਿੰਦੀ ਹੈ ਸੱਚ ਤੇ ਖੜੀ ਹੈ ਤੇ ਸੱਚ ਦੇ ਨਾਲ ਦੇਗੀ, ਉਹ ਆਪਣਾ ਪੋਲੀਟੀਕਲ ਪਾਰਟੀ ਬਣਾ ਰਹੀ ਹੈ ਕਿ ਨਹੀਂ, ਕਿੱਥੇ ਬਣਾ ਰਹੀ ਹੈ, ਉਹਦੀ ਵਿਜ਼ਨ ਕੀ ਹੈ, ਉਹਦੇ 'ਚ ਕਿੰਨੇ ਲੋਕ ਹੈ, ਕੀ ਸੋਚ ਰਹੇ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ, ਜਿਹੜੀ ਵੀ ਪਾਰਟੀ, ਸੋ ਆਪਣੀ ਤੋਂ ਕਿਉਂ ਛੱਡੂੰਗੀ? ਉਹਨੂੰ ਤਾਂ ਮੇਰੇ ਨੰਬਰ 1 ਪ੍ਰਾਇੋਰਟੀ ਹੋਏਗੀ, ਕਿਉਂਕਿ ਉਸ ਤੋਂ ਇਮਾਨਦਾਰ ਜਾਂ ਉਹਦੇ ਨਾਲ ਦੇ, he is one of the few ਲੀਡਰਸ ਜਿਨ੍ਹਾਂ ਨੂੰ ਇਮਾਨਦਾਰੀ ਦਾ 12 ਸਾਲਾਂ ਦਾ ਉਹਨਾਂ ਦਾ ਐਕਸਪੀਰੀਅੰਸ ਹੈ, ਕੋਈ ਬੰਦਾ ਉਹਨਾਂ ਤੇ ਦਾਗ ਨਹੀਂ ਲਾ ਸਕਦਾ। ਇਹੋ ਜਿਹੇ ਲੀਡਰਸ ਇਕੱਠੇ ਕਰਨ, ਮੈਨੂੰ ਦਿਖੇ ਤਾਂ ਸਹੀ ਨਾ ਵੀ।
ਰਾਜਨੀਤੀ 'ਚ ਨੈਤਿਕਤਾ ਕਿੱਡਾ ਕੁ ਮਸਲਾ ਹੁੰਦਾ ਹੈਗਾ?
ਬਹੁਤ ਵੱਡਾ।
ਫਿਰ ਤੁਹਾਨੂੰ ਨੈਤਿਕ ਤੌਰ ਤੇ ਲੱਗਦਾ ਨਹੀਂਗਾ ਕਿ ਜਿਹੜੀ ਪਾਰਟੀ ਨੂੰ, ਜਿਹੜੀ ਸਰਕਾਰ ਨੂੰ ਤੁਸੀਂ ਲਗਾਤਾਰ ਗਾਲਾਂ ਕੱਢਦੇ ਆ ਰਹੇ ਹੋ, ਉਹਦਾ ਹਿੱਸਾ ਕਿਉਂ ਹੋ ਤੁਸੀਂ?
ਮੈਂ ਆਪਣਾ ਕੰਮ ਛੱਡਦਾ? ਜਿਹੜੇ ਲੋਕਾਂ ਨੇ ਮੈਨੂੰ 1.5 ਲੱਖ ਲੋਕਾਂ ਨੇ ਵੋਟਾਂ ਪਾਈਆਂ ਤੇ ਮੈਂ ਉਹਨਾਂ ਦਾ ਉਹ ਸਹਾਰਾ ਛੱਡਦਾ? ਉਹਨਾਂ ਨੂੰ ਪੁੱਛੋ। ਉਹਨਾਂ ਦੇ ਕੇਸ ਬਚਾਨੀ ਆਂ, ਦਰੀਆਂ ਵਿਛਾ ਕੇ ਉਹਨਾਂ ਦੇ ਘਰੇ ਜਾਂਦੀ ਹਾਂ, ਉਹਨਾਂ ਨਾਲ ਧੱਕਾ ਨਹੀਂ।
ਤੁਹਾਨੂੰ ਲੱਗਦਾ ਜਦੋਂ ਸਰਕਾਰ ਕੁਝ ਕਰ ਹੀ ਨਹੀਂ ਰਹੀ, ਸਰਕਾਰ ਕੁਝ ਨਹੀਂ ਕਰ ਰਹੀ, ਤੁਸੀਂ ਕਹਿੰਦੇ ਹੋ ਅਕਸਰ ਕਿ ਸਰਕਾਰ ਇਹ ਫੇਲ ਆ ਗਈ, ਇਹ ਸਰਕਾਰ ਲੋਕਾਂ ਦੇ ਕੰਮ ਨਹੀਂ ਕਰਦੀ, ਤਾਂ ਫਿਰ ਕਿਉਂ ਹਿੱਸਾ ਤੁਸੀਂ ਉਹ ਸਰਕਾਰ?
ਹਾਂ, ਤਾਂ ਪੰਜਾਬ ਲੈਵਲ ਦੀ ਗੱਲ ਕਰ ਰਹੀ ਹਾਂ, ਤਾਂ ਮੈਂ ਹੁਣ ਸੀਪੀਐਸ ਵੀ ਨਹੀਂ ਰਹੀ। ਮੈਂ ਸੀਪੀਐਸ, ਜੇ ਮੈਂ ਸਰਕਾਰ ਕਹਿੰਨੀ ਆ ਤਾਂ ਮੈਂ ਐਜ਼ ਅ ਸੀਪੀਐਸ ਕੀ ਕੰਮ ਨਹੀਂ ਕੀਤਾ? ਮੈਂ ਐਜ਼ ਐਮਐਲਏ ਕੰਮ ਨਹੀਂ ਕੀਤਾ? ਜਦੋਂ ਮੈਨੂੰ ਲੱਗੇ ਮੈਂ ਐਮਐਲਏ ਕੰਮ ਨਹੀਂ ਕਰਦੀ ਤਾਂ ਮੈਂ ਉਦੋਂ ਛੱਡ ਦੂੰ, ਮੈਂ ਕਿਉਂ ਬੈਠੂੰਗੀ?
ਇਹਦਾ ਮਤਲਬ ਬਾਦਲ ਸਰਕਾਰ ਨੇ ਪੰਜਾਬ 'ਚ ਵਿਕਾਸ ਕਰਵਾਇਆ ਹੈਗਾ, ਤੁਹਾਡੇ ਹਲਕੇ 'ਚ ਹੋਇਆਗਾ ਥੋੜਾ ਬਹੁਤਾ?
ਮੈਂ ਜਿਹੜੀ ਵਿਕਾਸ, ਮੇਰੀ ਪ੍ਰੋਬਲਮ ਹਮੇਸ਼ਾ ਰਹੀ ਹੈ, ਮੈਨੂੰ ਕੋਈ ਅੰਡਰਸਟੈਂਡ ਨਹੀਂ ਕਰਦੇ। ਮੈਂ ਇਸ਼ੂਜ਼ ਤੇ ਗੱਲ ਕਰਦੀ ਹਾਂ। ਮੈਂ ਉਹ ਵਿਕਾਸ ਨਹੀਂ ਮੰਨਦੀ ਕਿ 7 ਕਰੋੜ ਦਾ ਗੇਟ ਬਣਾ ਦਿਓ, ਪਰ ਉਹਦੇ ਅੰਦਰ ਵੜੋ ਤੇ ਸੱਜੇ ਖੱਬੇ ਜਿਹੜਾ ਇਲਾਕਾ ਹੋਵੇ ਉਹ ਕੱਚਾ ਹੋਵੇ, ਸੀਵਰ ਹੋਵੇ ਹੈ ਨਹੀਂ, ਸਟਰੀਟ ਲਾਈਟਾਂ ਹੈ ਨਹੀਂ, ਸੜਕਾਂ ਹੈ ਨਹੀਂ, ਸ਼ਹਿਰ ਦਾ ਵਿੱਚ ਵਾਲਾ ਪਾਰਟ ਹੈ। 150 ਬੱਸ ਖੜੀ ਹੈ, ਏਸੀ ਬੱਸ, ਜਿਹੜੀ ਕਿ ਇਲੀਗਲ ਆਟੋ ਕਰਕੇ 80,000 ਇਲੀਗਲ ਆਟੋ ਅੰਮ੍ਰਿਤਸਰ 'ਚ ਚੱਲਦਾ ਹੈ। ਉਹ 15 150 ਬੱਸ, ਏਅਰ ਕੰਡੀਸ਼ਨ ਬੱਸ ਖੁੱਡੇ ਲਾਈਨ ਲੱਗ ਗਈ, ਨਵੀਂ ਬੱਸ, ਉਹਦੀ ਜਗ੍ਹਾ ਤੁਸੀਂ ਇੱਕ BRTS ਲੈ ਆਉਂਦੇ ਹੋ, ਜਿਹਦੇ ਨਾਲ ਬਿਲਕੁਲ ਨੈਰੋ ਰੋਡਸ ਨੂੰ 4000 ਪੇੜ ਕੱਟ ਕੇ ਉਹਦੇ ਸੈਂਟਰ 'ਚੋਂ ਕੋਰੀਡੋਰ ਚਲਾ ਲੈਂਦੇ ਹੋ, ਜਦੋਂ ਕਿ ਅੰਮ੍ਰਿਤਸਰ 'ਚੋਂ ਇੱਕ ਹਿੱਸੇ ਤੋਂ ਬੰਦਾ ਸ਼ੁਰੂ ਕਰੇ, ਅੱਧੇ ਘੰਟੇ 'ਚ ਦੂਜੇ ਹਿੱਸੇ 'ਚ ਪਹੁੰਚ ਸਕਦਾ ਹੈ। ਉਹ ਆਪਣੇ ਘਰ 'ਚੋਂ ਪੈਦਲ ਤੁਰ ਕੇ ਬੱਸ ਫੜੇਗਾ।
ਪਰ ਤੁਸੀਂ ਇਹ ਗੱਲਾਂ ਕਹਿ ਰਹੇ ਹੋ, ਮਜੀਠੀਆ ਇਹ ਕਹਿੰਦੇ ਨੇ ਕਿ ਮਾਝੇ ਦਾ ਬਹੁਤ ਵੱਡਾ ਵਿਕਾਸ ਹੋਇਆਗਾ, ਸਭ ਤੋਂ ਵੱਧ ਇਹ ਸਰਕਾਰ ਨੇ ਮਾਝੇ ਦਾ ਵਿਕਾਸ ਕੀਤਾ।
ਲੋਕ ਜਵਾਬ ਦੇ ਦੇਣਗੇ। ਮੇਰੇ ਲਈ ਦੇਖੋ, ਉਹਨਾਂ ਲਈ ਵਿਕਾਸ ਹੈ ਵੱਡੇ ਪ੍ਰੋਜੈਕਟ ਜਿਨ੍ਹਾਂ ਦਾ ਕੁਝ ਹੋਣਾ ਨਹੀਂ, ਹਰੀਕੇ 'ਚ ਬੱਸ ਚੜਾ ਦਿਓ, ਏਸੀ ਕਰ ਦਿਓ। ਤੇ ਮੇਰੇ ਲਈ ਵਿਕਾਸ ਦਾ ਮੁੱਦਾ ਹੈਗਾ ਲੋਕਾਂ ਨੂੰ ਪੀਣ ਵਾਲਾ ਪਾਣੀ ਦੇਣਾ, ਸੜਕਾਂ ਬਣਾਉਣੀਆਂ, ਗਲੀਆਂ ਬਣਾਉਣੀਆਂ, ਬਿਜਲੀ ਦੇਣੀ। 4.5 ਸਾਲ ਹੋ ਗਏ, ਸਟਰੀਟ ਲਾਈਟ ਨਹੀਂ ਲੱਗੀ ਅੰਮ੍ਰਿਤਸਰ ਸ਼ਹਿਰ 'ਚ। 1 ਲੱਖ ਬੰਦਾ ਆਂਦਾ ਹੈ, ਕੂੜੇ ਦੇ ਢੇਰ ਨਹੀਂ ਚੱਕੇ ਗਏ। ਕਿਹੜਾ ਵਿਕਾਸ ਕਵਾਂ? ਇੱਕ ਟਰਾਲੀ ਦੇ ਪੈਸੇ ਨਹੀਂ, ਟੁੱਟੀਆਂ ਟਰਾਲੀਆਂ। ਫੋਨ ਕਰਦੇ ਰਹਿੰਦੇ ਹਾਂ, ਡਿਚ ਮਸ਼ੀਨ ਭੇਜ ਦਿਓ, ਇੱਥੇ ਬਹੁਤ ਜ਼ਰੂਰਤ ਹੈ, ਲੋਕਾਂ ਦੇ ਘਰੇ ਸੀਵਰ ਦਾ ਪਾਣੀ ਹੈ, ਮਸ਼ੀਨਰੀ ਨਹੀਂ ਹੈ। ਇਹਨੂੰ ਵਿਕਾਸ ਕਹਿੰਦੇ ਹੈ?
ਮਜੀਠੀਆ ਤੇ ਵਿਧਾਨ ਸਭਾ 'ਚ ਜੁੱਤੀ ਸੁੱਟੀ ਗਈ ਹੈਗੀ ਤਰਲੋਚਨ ਸਿੰਘ ਸੁੰਡ ਜਿਹੜੇ ਕਾਂਗਰਸ ਦੇ ਐਮਐਲਏ ਨੇ, ਤਾਂ ਤੁਸੀਂ ਇਸ ਤਰ੍ਹਾਂ ਦੀ ਘਟਨਾ ਨੂੰ ਕਿਵੇਂ ਦੇਖਦੇ ਹੋ?
It's very very wrong. ਇਹ ਤਾਂ ਟੋਟਲੀ ਮੈਂ ਹੀ ਕਿਹਾ, ਈਵਨ ਮਿਸਬਿਹੇਵੀਅਰ ਬਹੁਤ ਬੁਰਾ ਹੁੰਦਾ ਹੈ, ਇਹ ਤਾਂ ਬਹੁਤ ਹੀ ਵੱਡੀ ਗੱਲ ਹੈ ਕਿ ਜੁੱਤੀ ਸੁੱਟਣਾ, this is not required. ਤੁਸੀਂ ਵਰਬਲੀ ਆਪਣਾ ਆਪਣਾ ਟਾਈਮ ਲਓ, ਇਸ਼ੂਜ਼ ਤੇ ਗੱਲ ਕਰੋ, but this type of behaviour ਤਾਂ specially Vidhan Sabha, which is the purest place I think, ਉੱਥੇ ਇੱਕ ਦੂਜੇ ਤੇ ਛਿੱਤਰ ਪਰੇਡ ਕਰਨੀ, ਫਿਰ ਤਾਂ ਕੁਝ ਰਹੇਗੀ ਨਾ, ਫਿਰ ਤਾਂ ਸੈਂਕਟਿਟੀ ਆਫ ਵਿਧਾਨ ਸਭਾ ਹੀ ਖਤਮ ਹੋ ਗਈ, you know.
ਇੱਕ ਇਹ ਕਿਹਾ ਜਾਂਦਾ ਕਿ ਜਿੰਨੇ ਤੁਸੀਂ ਪੋਜੀਸ਼ਨਾਂ ਬਦਲਦੇ ਹੋ, ਤੁਹਾਡੀ ਕ੍ਰੈਡੀਬਿਲਟੀ ਜ਼ੀਰੋ ਨਹੀਂ ਮਾਈਨਸ ਹੋ ਰਹੀ ਅੱਜ ਕੱਲ੍ਹ, ਕਿਉਂਕਿ ਤੁਸੀਂ ਪਹਿਲਾਂ ਆਮ ਆਦਮੀ ਪਾਰਟੀ ਦੀ ਪ੍ਰਸ਼ੰਸਾ ਕਰਦੇ ਸੀ, ਫਿਰ ਤੁਸੀਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਜੇ ਬਾਹਰ ਹੋ ਜਾਣ ਤਾਂ ਕੁਝ ਸੋਚਿਆ ਜਾ ਸਕਦਾਗਾ। ਬਹੁਤ ਸਾਰੀਆਂ ਗੱਲਾਂ ਤੁਸੀਂ ਵੱਖ-ਵੱਖ ਪਾਰਟੀਆਂ ਬਾਰੇ ਟਾਈਮ ਟਾਈਮ ਤੇ ਕਹਿੰਦੇ ਆਏ, ਤਾਂ ਲੋਕ ਕਹਿੰਦੇ ਤੁਹਾਡੀ ਕ੍ਰੈਡੀਬਿਲਟੀ ਜ਼ੀਰੋ ਨਹੀਂ ਮਾਈਨਸ ਹੋ ਚੁੱਕੀ ਹੈ, ਕਿਉਂਕਿ ਤੁਸੀਂ ਪੋਜੀਸ਼ਨਾਂ ਬਹੁਤ ਬਦਲਦੇ ਹੋ।
ਪੰਜਾਬ ਦੇ ਲੋਕ ਬਹੁਤ ਕਲੀਅਰ ਹੈ, ਪੰਜਾਬ ਦੇ ਲੋਕ ਰੋਜ਼ ਆਪਣੀ ਪਰਸੈਪਸ਼ਨ ਬਦਲ ਰਹੇ ਆ, ਉਹ ਬਹੁਤ ਕਲੀਅਰ ਹੈ। ਸਾਰੇ ਝਾੜੂ ਚੁੱਕੀ ਫਿਰਦੇ ਸੀ 80%, ਅੱਜ ਉਹ ਕਲੀਅਰ ਨਹੀਂ ਹੈ। ਇਹਦਾ ਮਤਲਬ ਉਹ ਵੀ ਮੇਰੇ ਵਾਂਗੂ ਹਿਲ ਗਏ। ਅਸੀਂ ਤਾਂ ਸੋਸ਼ਲ ਇਸ਼ੂਜ਼ ਦੀ ਗੱਲ ਕਰਾਂਗੇ। ਜਿਹੜਾ ਬੰਦਾ ਜੇ ਕੁਝ ਦਿਖ ਰਿਹਾ ਚੰਗਾ ਤਾਂ ਹੀ ਬੋਲੋ, ਐਂਡ ਜੋ ਚੰਗਾ ਦਿਖ ਰਿਹਾ ਉਹੀ ਬੋਲੋ। ਮੈਂ ਤਾਂ ਕਿਹਾ ਪੋਲੀਟੀਕਲ ਪਾਰਟੀ ਕੋਈ ਗੰਦੀ ਬੁਰੀ ਹੁੰਦੀ ਨਹੀਂ, ਬੰਦੇ ਬਣਾਉਂਦੇ ਆ, ਲੀਡਰਸ ਬਣਾਉਂਦੇ ਆ। ਤੁਸੀਂ ਜਿਹੜੀ ਮਰਜ਼ੀ ਪੋਲੀਟੀਕਲ ਪਾਰਟੀ ਦੇ ਵਿੱਚ ਅੱਜ 25-30 ਲੀਡਰ ਉਤਲੇ ਚੰਗੇ ਦਿਖਾ ਦਿਓ, ਉਹੀ ਪਾਰਟੀ ਕਰ ਦੂਗੀ। ਪਰ ਕੋਈ ਪਾਰਟੀ ਤਿਆਰ ਤਾਂ ਹੋਵੇ ਇਸ ਗੱਲ ਲਈ।
ਮੈਂ ਪੰਜ ਚਾਰ ਲੀਡਰਾਂ ਦੇ ਨਾਂ ਲੈਣਾ, ਤੁਸੀਂ ਉਹਨਾਂ ਨੂੰ ਨੰਬਰ ਦੇਣੇ ਆ। ਅਰਵਿੰਦ ਕੇਜਰੀਵਾਲ ਨੂੰ 10 ਚੋਂ ਕਿੰਨੇ ਨੰਬਰ ਦੇਣੇ?
ਪ੍ਰੈਜ਼ੈਂਟ ਸਿਚੁਏਸ਼ਨ ਚ 5,
ਨਰਿੰਦਰ ਮੋਦੀ ਨੂੰ,
8,
ਪ੍ਰਕਾਸ਼ ਸਿੰਘ ਬਾਦਲ ਨੂੰ,
2,
ਬਿਕਰਮ ਮਜੀਠੀਆ ਨੂੰ,
0।
ਨਵਜੋਤ ਸਿੰਘ ਸਿੱਧੂ ਨੂੰ?
ਹੁਣ ਅੱਜ ਕੱਲ੍ਹ ਉਹਨਾਂ ਦੀ ਵਰਕਿੰਗ ਹੈ ਨਹੀਂ। ਜੇ ਪੁਰਾਣੇ ਟਾਈਮ ਦੀ ਪੁੱਛੋ ਤਾਂ 7।
ਦੇਖੋ ਕਿਤੇ ਨਾਰਾਜ਼ ਨਾ ਹੋ ਜਾਣ, ਘਰ ਵਾਲੀ ਵੀ 7 ਨੰਬਰ ਦੇ ਜਾਂਦੇ, ਉਹ ਕਹਿਣਗੇ ਕਿ ਮੇਰੀ ਵਾਈਫ ਹੀ 7 ਨੰਬਰ ਦੇ ਰਹੀ ਆ, ਲੋਕ 10 ਚੋਂ 10 ਕਿਵੇਂ ਦੇਣਗੇ?
ਨਹੀਂ, ਉਹ ਤਾਂ ਇਸ ਚ ਨਹੀਂ ਹੁੰਦਾ ਵੀ ਜਿੰਨਾ ਨੰਬਰ ਹੈ ਦੇਣੀ ਹੈ ਦੇਣੀ ਹੈ। ਜਿਹੜੀ ਪੋਜ਼ਿਟਿਵ ਪੁਆਇੰਟਸ ਹੈ, ਮੈਂ ਤਾਂ ਪਹਿਲਾਂ ਹੀ ਕਿਹਾ ਮੈਂ ਸੋਸ਼ਲ ਇਸ਼ੂਜ਼ ਤੇ ਗੱਲ ਕਰਦੀ ਹਾਂ ਤਾਂ ਦੱਸ ਦੋ ਮੈਂ ਗਲਤ ਹਾਂ। ਜਦੋਂ ਕੋਈ ਬੰਦਾ ਚੰਗਾ ਕੰਮ ਕਰਦਾ ਹੈ, ਉਹ ਚੰਗੀ ਵੇਵ ਸੀ, ਚੰਗੀ ਸੋਚ ਲੈ ਕੇ ਚੱਲੇ ਸੀ, ਕਹਿੰਦੇ ਸੀ ਬੜੇ ਇਮਾਨਦਾਰ ਲੀਡਰ ਦਵਾਂਗੇ, ਉਦੋਂ ਮੈਂ ਕਹਿੰਦੀ ਸੀ ਚੰਗੇ ਹੈ। ਅੱਜ ਉਹਨਾਂ ਨੇ ਦਾਗੀ ਲੀਡਰ ਦੇਤੇ, ਮੈਂ ਹੁਣ ਕਿਵੇਂ ਕਵਾਂ?
ਬੀਜੇਪੀ ਪ੍ਰਤੀ ਤੁਹਾਡਾ ਲਗਾਅ ਕਿਉਂ ਨਹੀਂ ਖਤਮ ਹੁੰਦਾਗਾ? ਤੁਸੀਂ ਮੋਦੀ ਨੂੰ 8 ਨੰਬਰ ਦੇ ਦੇ 10 ਚੋਂ, ਇਹ ਤਾਂ ਬਹੁਤ ਜ਼ਿਆਦਾ ਨਾ।
ਮੈਂ
ਇਹਦਾ ਮਤਲਬ ਬੀਜੇਪੀ ਪ੍ਰਤੀ ਜਿਹੜਾ ਝੁਕਾਅ ਹੈਗਾ ਦਿਖਦਾ ਹੈਗਾ, ਤੁਹਾਨੂੰ ਲੱਗਦਾ ਹੈਗਾ ਕਿ ਵਧੀਆ ਲੀਡਰ ਨੇ ਉਹ।
ਕੱਲਾ ਕੱਲਾ ਮੋਦੀ ਬੀਜੇਪੀ ਹੈ, ਕੱਲਾ ਮੋਦੀ ਬੀਜੇਪੀ ਹੈ। ਮੈਂ ਤੁਹਾਨੂੰ ਪਹਿਲਾਂ ਕਿਹਾ, ਇਰਰਿਸਪੈਕਟਿਵ ਆਫ ਪੋਲੀਟੀਕਲ ਪਾਰਟੀ, ਜਿਹੜੀਆਂ ਫੋਰਨ ਕੰਟਰੀਜ਼ ਦੇ ਨਾਲ, ਬਾਹਰਲੀ ਕੰਟਰੀਜ਼ ਦੇ ਨਾਲ ਉਹ ਇਸ਼ੂਜ਼ ਰੇਜ਼ ਕਰ ਲੈ, ਮੈਂ ਸੋਚਦੀ ਹਾਂ ਬਹੁਤ ਇੰਪੋਰਟੈਂਟ ਹੈ। ਉਹਨੇ ਆਪ ਕਰਪਸ਼ਨ ਕੀਤੀ, ਉਹਨੇ ਆਪ ਕਰਪਸ਼ਨ ਕੀਤੀ, ਉਹਨੇ ਆਪ ਕਰਪਸ਼ਨ ਹੋਣ ਦਿੱਤੀ, ਪਰ ਉਹ ਪਰਫਾਰਮੈਂਸ ਉਸ ਲੈਵਲ ਦੀ ਨਹੀਂ ਕਰ ਪਾਇਆ।
ਨਹੀਂ, ਇਹੀ ਐਲੀਗੇਸ਼ਨ ਕਿਉਂਕਿ ਤੁਹਾਡੇ ਤੇ ਲੱਗਦਾਗਾ ਕਿ ਤੁਸੀਂ, ਤੁਹਾਡੇ ਤੇ ਐਲੀਗੇਸ਼ਨ ਇਹੀ ਲੱਗਦਾ ਕਿ ਤੁਸੀਂ ਆਰਐਸਐਸ ਬੀਜੇਪੀ ਨਾਲ ਜੁੜੇ ਹੋਏ ਹੋ, ਅੰਦਰੋਂ ਮਨ ਤੁਹਾਡਾ ਉਹਨਾਂ ਨਾਲ ਆਗਾ।
ਤਾਂ ਹੀ ਤਾਂ ਰਿਜ਼ਾਈਨ ਕਰਤਾ ਨਵਜੋਤ ਸਿੱਧੂ ਨੇ, ਤੇ ਮਨ ਸੀਗਾ ਕਿ ਅਲੱਗ ਹੋ ਜਾਓ ਤੇ ਅਸੀਂ ਦਿਖਾ ਦਿੰਦੇ, ਪਰ ਉਹ ਨਹੀਂ ਹੋਈ, ਕੀ ਕਰੀਏ?
ਧੰਨਵਾਦ ਜੀ।
ਜਾਓ ਜੀ, ਦੇਖ ਲਓ ਕੀ ਹੋ ਗਿਆ।
ਇਹ ਸਨ ਨਵਜੋਤ ਕੌਰ ਸਿੱਧੂ, ਜਿਨ੍ਹਾਂ ਦਾ ਕਹਿਣਾਗਾ ਕਿ ਅਗਲੇ ਦਿਨਾਂ ਦੇ ਅੰਦਰ ਉਹ ਫੈਸਲਾ ਲੈਣਗੇ ਆਪਣੇ ਭਵਿੱਖ ਦੇ ਬਾਰੇ। ਔਰ ਨਵਜੋਤ ਸਿੰਘ ਸਿੱਧੂ ਤੇ ਕਿਉਂਕਿ ਵਾਰ-ਵਾਰ ਐਲੀਗੇਸ਼ਨ ਲੱਗ ਰਹੇ ਸੀ, ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਰਿਜ਼ਾਈਨ ਦਿੱਤਾਗਾ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP ਸਾਂਝਾ, ਵਿਧਾਨ ਸਭਾ ਚੰਡੀਗੜ੍ਹ।
ਸੀਪੀਐਸ ਹੈ ਨਹੀਂ ਹੁਣ।